बेटी है तो दुनिया है, ਸੇਵ ਗਰਲ ਚਾਈਲਡ। ਮੈਂ ਐਡਵੋਕੇਟ ਨਰਾਇਣ ਸਿੰਗਲਾ, ਪ੍ਰੈਜ਼ੀਡੈਂਟ ਉਮੀਦ ਐਨਜੀਓ ਟੀਮ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਪੰਜਾਬ। ਕੁਝ ਦੇਰ ਪਹਿਲਾਂ ਸਾਡੇ ਇੱਥੇ ਐਸਡੀਐਮ ਆਏ ਸੀ ਡਾਕਟਰ ਮਨਦੀਪ ਕੌਰ ਜੀ ਗਿੱਦੜਬਾਹਾ। ਉਹਨਾਂ ਨੇ ਸਾਡੇ ਬਲਾਕ ਕੋਆਰਡੀਨੇਟਰ ਬਬਲੂ ਜੁਨੇਜਾ ਜੀ ਦੀ ਰਹਿਨੁਮਾਈ ਹੇਠ ਜੋ ਕੇਂਦਰ ਸਰਕਾਰ ਦਾ ਜੋ ਮੁਹਿੰਮ ਹੈ ਵੀ ਬੇਟੀ ਬਚਾਓ, ਉਹਦੇ ਤਹਿਤ ਉਹਨਾਂ ਨੇ ਇੱਕ ਗਿੱਦੜਬਾਹਾ ਕਮੇਟੀ ਬਣਾਈ ਸੀ। ਬਹੁਤ ਵਧੀਆ ਕਮੇਟੀ ਨੇ ਕੰਮ ਕੀਤਾ। ਪਿਛਲੇ ਕੁਝ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਵੀ ਬੱਚੀਆਂ ਨੂੰ ਬਹੁਤ ਪ੍ਰੋਬਲਮਸ ਆ ਰਹੀਆਂ, ਜਿਵੇਂ ਬੱਸ ਸਟੈਂਡ ਹੋ ਗਿਆ, ਜਨਤਕ ਥਾਵਾਂ ਤੇ। ਸਾਡੀਆਂ ਟੀਮਾਂ ਬਣਾਈਆਂ ਸੀ ਸਾਡੇ ਬਲਾਕ ਕੋਆਰਡੀਨੇਟਰ ਬਬਲੂ ਜੁਨੇਜਾ ਜੀ ਨੇ, ਸਾਡੇ ਧਰਮਪਾਲ ਧੰਮੀ ਜੀ ਬਹੁਜਨ ਸੁਰੱਖਿਆ ਦਲ ਪੰਜਾਬ, ਸਾਡੇ ਅੰਕਲ ਸੁਖਪਾਲ ਸ਼ਰਮਾ ਜੀ, ਸਾਡੇ ਅੰਕਲ ਨਾਗਪਾਲ ਸਾਹਿਬ। ਅਸੀਂ ਵੱਖ-ਵੱਖ ਥਾਵਾਂ ਤੇ ਜਾ ਕੇ ਨੋਟ ਕੀਤਾ ਹੈ ਵੀ ਕੁਝ ਲੋਕ ਐਸੇ ਅਜਿਹੇ ਹੈ ਜਿਨ੍ਹਾਂ ਦਾ ਕੋਈ ਕਰੈਕਟਰ ਨਹੀਂ, ਜਿਹੜੇ ਬੱਸ ਸਟੈਂਡਾਂ ਤੇ ਜਾਂ ਪਬਲਿਕ ਪਲੇਸਿਸ ਤੇ ਜਾਂ ਬੱਸਾਂ 'ਚ ਜੋ ਬੱਚੀਆਂ ਪੜ੍ਹਨ ਜਾਂਦੀਆਂ ਦੂਰ ਦੁਰਾਡੇ, ਉਹਨਾਂ ਨਾਲ ਬਦਤਮੀਜ਼ੀਆਂ ਕਰਦੇ ਹੈ। ਕੋਈ ਨੰਬਰ ਦਿੰਦਾ ਹੈ, ਕੋਈ ਨੰਬਰ ਮੰਗਦਾ ਹੈ, ਕੋਈ ਛੇੜਛਾਨੀ ਕਰਦਾ ਹੈ। ਮੇਰੀ ਅਜਿਹੇ ਲੋਕਾਂ ਨੂੰ ਬੇਨਤੀ ਹੈ, ਬੇਨਤੀ ਲਾ ਲਓ, ਚੇਤਾਵਨੀ ਲਾ ਲਓ ਵੀ ਬੰਦੇ ਬਣ ਜਾਓ। ਤੁਹਾਡੇ ਘਰੇ ਵੀ ਧੀਆਂ ਭੈਣਾਂ ਹੈ। ਮੈਨੂੰ ਲੱਗਦਾ ਵੀ ਤੁਸੀਂ ਘਰੇ ਵੀ ਆਪਣੀਆਂ ਧੀਆਂ ਭੈਣਾਂ ਜਾਂ ਮਾਵਾਂ ਨਾਲ ਇਸ ਤਰ੍ਹਾਂ ਦੀਆਂ ਬਾਹਯੂਦਾ ਹਰਕਤਾਂ ਕਰਦੇ ਹੋਵੋਗੇ। ਸਟੇਟ ਕਮਿਸ਼ਨਰ ਪੰਜਾਬ ਨੂੰ ਵੀ ਬੇਨਤੀ ਹੈ, ਟਰਾਂਸਪੋਰਟ ਕਮਿਸ਼ਨਰ ਨੂੰ ਵੀ ਜੋ ਵੀ ਬੱਸਾਂ ਹੈ, ਚਾਹੇ ਪ੍ਰਾਈਵੇਟ ਹੈ ਚਾਹੇ ਸਰਕਾਰੀ ਹੈ, ਉਹਨਾਂ 'ਚ ਨੰਬਰ ਜਨਤਕ ਕੀਤੇ ਜਾਣ। ਜੇ ਕਿਸੇ ਬੱਚੀ ਨਾਲ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ, ਉਹ ਤੁਰੰਤ ਉਸ ਨੰਬਰ ਤੇ ਕਾਲ ਕਰੇ। ਬਾਕੀ ਬੱਚਿਆਂ ਨੂੰ ਡਰਨ ਦੀ ਲੋੜ ਨਹੀਂ। ਅੱਜ ਪੰਜਾਬ 'ਚ, ਅੱਧੇ ਪੰਜਾਬ 'ਚ ਐਸਐਸਪੀ ਬੇਟੀਆਂ ਲੱਗੀਆਂ, ਡੀਸੀ ਬੇਟੀਆਂ ਲੱਗੀਆਂ, ਜ਼ਿਲ੍ਹਾ ਤੇ ਸੈਸ਼ਨ ਜੱਜ ਤੇ ਜੁਡੀਸ਼ੀਅਲ ਅਫਸਰ ਬੇਟੀਆਂ ਲੱਗੀਆਂ। ਜਿੱਥੇ ਵੀ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਬਦਤਮੀਜ਼ ਲੜਕਾ ਜਾਂ ਬੰਦਾ ਮਿਲਦਾ ਹੈ, ਉਹਦੀ ਫੋਟੋ ਖਿੱਚੋ, ਵੀਡੀਓ ਕਾਲ ਕਰੋ, ਲੋਕੇਸ਼ਨ ਦੇਖੋ, ਤੁਰੰਤ ਨਾਲ ਦੇ ਲੋਕਲ ਮੈਜਿਸਟ੍ਰੇਟ ਨੂੰ, ਡੀਐਸਪੀ ਸਾਹਿਬ ਨੂੰ ਕਨਫਰਮ ਕਰੋ। ਪਿੱਛੇ ਜਿਹੇ ਇੱਕ ਘਟਨਾ ਹੋਈ ਗਿੱਦੜਬਾਹੇ, ਮੈਂ ਡੀਐਸਪੀ ਜਸਵੀਰ ਸਿੰਘ ਪੰਨੂ ਜੀ ਨਾਲ ਗੱਲ ਕੀਤੀ, ਐਸਐਚਓ ਪਰਮਜੀਤ ਜੀ ਨਾਲ ਗੱਲ ਕੀਤੀ, ਉਹਨਾਂ ਨੇ ਤੁਰੰਤ 5 ਮਿੰਟਾਂ 'ਚ ਮਸਲਾ ਹੱਲ ਕੀਤਾ। ਉਹ ਛਲਾਰੂ ਜਿਹੇ ਲੜਕੇ ਦਾ ਮਾਰ ਮਾਰ ਕੇ ਛਿੱਤਰ ਬੁਰਾ ਹਾਲ ਕਰਤਾ। ਸੋ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਸੀਂ ਪੰਜਾਬ ਲੈਵਲ ਤੇ ਡਿਸਟ੍ਰਿਕਟ ਵਾਈਜ਼ ਕਮੇਟੀਆਂ ਵੀ ਬਣਾ ਰਹੇ ਹਾਂ ਸਾਡੇ ਅਨਮੋਲ ਜੁਨੇਜਾ ਜੀ ਦੀ ਰਹਿਨੁਮਾਈ ਹੇਠ, ਤਾਂ ਜੋ ਸਭ ਦੀਆਂ ਧੀਆਂ ਭੈਣਾਂ ਸੁਰੱਖਿਅਤ ਰਹਿਣ। ਧੀ ਚਾਹੇ ਦੁਸ਼ਮਣ ਦੀ ਹੋਵੇ, ਉਹ ਵੀ ਆਪਦੀ ਹੁੰਦੀ ਹੈ। ਜੈ ਹਿੰਦ।